ਪੰਜਾਬ ਪੁਲਿਸ ਨੇ ਨਾਭਾ ਜੇਲ੍ਹ ਬ੍ਰੇਕ ਦੇ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਨੂੰ ਹਾਂਗਕਾਂਗ ਤੋਂ ਬੀਤੀ ਦੇਰ ਸ਼ਾਮ ਭਾਰਤ ਲਿਆਂਦਾ। ਦੱਸ ਦਈਏ, ਪੰਜਾਬ ਪੁਲਿਸ ਰੋਮੀ ਨੂੰ ਭਾਰਤ ਲੈ ਕੇ ਪਹੁੰਚੀ। ਰੋਮੀ ਨੂੰ ਭਾਰਤ ਲੈ ਕੇ ਆਉਣ ਲਈ ਭਾਰਤ ਨੂੰ ਛੇ ਸਾਲ ਲੜਾਈ ਲੜਨੀ ਪਈ ਹੈ। ਹੁਣ ਮਨਜ਼ੂਰੀ ਮਿਲਣ ਤੋਂ ਬਾਅਦ ਪੰਜਾਬ ਪੁਲਿਸ ਦੇ ਇੱਕ ਐਸਪੀ ਤੇ ਦੋ ਡੀਐਸਪੀ ਅਧਿਕਾਰੀਆਂ ਸਣੇ ਛੇ ਮੈਂਬਰੀ ਟੀਮ ਹਾਂਗਕਾਂਗ ਗਈ ਸੀ ਤੇ ਬੀਤੀ ਦੇਰ ਸ਼ਾਮ ਰਮਨਜੀਤ ਸਿੰਘ ਉਰਫ ਰੋਮੀ ਨੂੰ ਭਾਰਤ ਲਿਆਂਦਾ ਗਿਆ। ਰਮਨਜੀਤ ਸਿੰਘ ਉਰਫ ਰੋਮੀ ਨੂੰ ਨਾਭਾ ਜੇਲ੍ਹ ਬ੍ਰੇਕ ਮਾਮਲੇ 'ਚ ਭਗੌੜਾ ਐਲਾਨਿਆ ਗਿਆ ਸੀ। ਇਸ ਨੂੰ ਪੰਜਾਬ ਪੁਲਿਸ ਦੀ ਵੱਡੀ ਸਫਲਤਾ ਮੰਨਿਆ ਜਾ ਰਿਹਾ ਹੈ, ਕਿਉਂਕਿ ਨਾਭਾ ਜੇਲ੍ਹ 'ਚੋਂ ਭੱਜਣ ਵਾਲੇ ਗੈਂਗਸਟਰ ਦਾ ਇਹ ਮਾਸਟਰਮਾਈਂਡ ਸੀ। ਇਸ ਤੋਂ ਪਹਿਲਾਂ ਗੈਂਗਸਟਰ ਰੋਮੀ ਦੇ ਲਾਪਤਾ ਹੋਣ ਤੋਂ ਬਾਅਦ ਉਸ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ ਸੀ। ਦੱਸ ਦਈਏ ਕਿ ਸਾਲ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਜਲੰਧਰ ਤੇ ਲੁਧਿਆਣੇ 'ਚ ਹੋਏ ਕਤਲਾਂ 'ਚ ਵੀ ਰੋਮੀ ਦੇ ਸ਼ਾਮਲ ਹੋਣ ਦਾ ਸ਼ੱਕ ਹੈ। ਪੰਜਾਬ ਪੁਲਿਸ ਅਨੁਸਾਰ ਉਹ ਗੈਂਗਸਟਰ ਗੁਰਪ੍ਰੀਤ ਸਿੰਘ ਸ਼ੇਖ ਦੇ ਸੰਪਰਕ 'ਚ ਸੀ। ਗੁਰਪ੍ਰੀਤ ਨਵੰਬਰ ਦੋ ਹਜ਼ਾਰ ਸੋਲਾਂ 'ਚ ਨਾਭਾ ਜੇਲ੍ਹ 'ਚੋਂ ਫਰਾਰ ਹੋਏ ਛੇ ਵਿਅਕਤੀਆਂ 'ਚ ਸ਼ਾਮਲ ਸੀ ਤੇ ਇਸ ਕੇਸ ਦਾ ਮੁੱਖ ਸਾਜ਼ਿਸ਼ਕਰਤਾ ਵੀ ਸੀ। ਪੁਲਿਸ ਦਾ ਮੰਨਣਾ ਹੈ ਕਿ ਰੋਮੀ ਨੇ ਜੇਲ੍ਹ ਤੋਂ ਫਰਾਰ ਹੋਣ ਵਾਲਿਆਂ ਨੂੰ ਪੈਸੇ ਮੁਹੱਈਆ ਕਰਵਾਏ ਸਨ ਤੇ ਨਾਲ ਹੀ ਉਸਨੇ ਹਾਂਗਕਾਂਗ ਤੋਂ ਹੀ ਜੇਲ੍ਹ ਤੋੜਨ ਦੀ ਪੂਰੀ ਸਾਜ਼ਿਸ਼ ਰਚੀ ਸੀ, ਜਿਸ ਨੂੰ ਹੁਣ ਲੰਬੇ ਸਮੇਂ ਬਾਅਦ ਭਾਰਤ ਲਿਆਂਦਾ ਗਿਆ ਤੇ ਅੱਜ ਸਵੇਰੇ ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਨਿਆਇਕ ਹਿਰਾਸਤ 'ਚ ਅਦਾਲਤ ਨੇ ਰੋਮੀ ਨੂੰ ਭੇਜ ਦਿੱਤਾ।
आप सबको पता ही है, दो हज़ार सोलह में नवंबर में एक जेल ब्रेक हुई थी नाभा में। उसमें छह लोग जेल से कस्टडी से भाग गए थे। उनमें दो खालिस्तान लिबरेशन फ्रंट के टेररिस्ट थे और चार गैंगस्टर थे। तो उसकी इन्वेस्टिगेशन में रमनजीत रोमी जो है, जो हांगकांग बेस्ड था, इसका काफ़ी इंपॉर्टेंट रोल निकला था। तो he was one of the main conspirators और इसका प्लानर था, जिसकी वजह से ये सारी जेल ब्रेक एग्जीक्यूट हुई थी। तो तब से इसके पीछे हम लगे हुए थे और इसकी रेड कॉर्नर नोटिस इंटरपोल के थ्रू जारी करवाया था। फिर इसको हांगकांग की अथॉरिटीज़ ने डिटेन किया। हमारी एक्सट्रेडिशन रिक्वेस्ट, जो म्यूचुअल लीगल असिस्टेंस ट्रीटी हमारी हांगकांग के साथ है, तो वहाँ के डिपार्टमेंट ऑफ जस्टिस के थ्रू इसका केस परस्यू किया गया और उसकी वजह से जो कोर्ट्स ने हमारी एविडेंस को देखते हुए इसको एक्सट्रेडाइट करने की परमिशन दे दी थी।
ਚੌਹਾਨ ਸਾਹਿਬ, ਕਿੰਨਾ ਕੁ ਮੁਸ਼ਕਲ ਰਿਹਾ ਐਕਸਟ੍ਰੈਡਿਟ ਕਰਾਉਣਾ ਹੈ?
ਕਿ ਜਿਹੜੀਆਂ ਫੋਰਨ ਗਵਰਨਮੈਂਟਸ ਹੁੰਦੀਆਂ ਨੇ, ਉਹਨਾਂ ਦੇ ਰੂਲਸ ਤੇ ਰੈਗੂਲੇਸ਼ਨਸ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਸੈਟੀਸਫਾਈ ਕਰਨਾ ਇੱਕ ਕਾਫੀ ਵੱਡਾ ਚੈਲੰਜ ਹੁੰਦਾ, ਜਿਹੜਾ ਕਿ ਪੰਜਾਬ ਪੁਲਿਸ ਨੇ with the help of Ministry of External Affairs ਕਾਫੀ ਮਿਹਨਤ ਨਾਲ ਜਿਹੜਾ ਹੈਗਾ ਉਹਨੂੰ ਪਰਸਿਊ ਕਰਕੇ ਉਹਨਾਂ ਨੂੰ ਸੈਟੀਸਫਾਈ ਕੀਤਾ ਤੇ ਜਿਹੜਾ ਆਪਾਂ ਨੂੰ ਇਹਦੀ ਮਿਲ ਇਹਦੀ ਐਕਸਟ੍ਰੈਡੀਸ਼ਨ ਦੀ ਪਰਮਿਸ਼ਨ ਮਿਲੀ।
ਤੁਹਾਨੂੰ ਲੱਗਦਾ ਸਰ, ਆਉਣ ਵਾਲੇ ਸਮੇਂ 'ਚ ਇਸ ਤਰੀਕੇ ਦੀ ਜਦੋਂ ਹੁਣ ਆਪਾਂ ਇਹ ਕਾਮਯਾਬੀ ਹਾਸਲ ਕੀਤੀ ਹੈ, ਇਹ ਠੱਲ ਪਏਗੀ ਪੰਜਾਬ 'ਚ ਜਿਸ ਤਰੀਕੇ ਦਾ ਮਾਹੌਲ ਲਗਾਤਾਰ ਬਣਿਆ ਹੋਇਆ?
ਦੇਖੋ, ਸਾਡਾ ਤਾਂ ਇੱਕੋ ਹੀ ਮੈਸੇਜ ਹੈ, ਪੰਜਾਬ ਪੁਲਿਸ ਅ, ਆਪਣੇ ਜਿਹੜੇ ਵੀ ਜਿਹੜੇ ਕ੍ਰਿਮੀਨਲ ਨੇ, ਉਹਨਾਂ ਨੂੰ ਹਰ ਸੰਭਵ ਕੋਸ਼ਿਸ਼ ਕਰੀ ਜਾ ਰਹੀ ਹੈ, ਚਾਹੇ ਉਹ ਜਿੱਥੇ ਮਰਜ਼ੀ ਬੈਠੇ ਹੋਣ, ਕਾਨੂੰਨ ਦਾ ਹੱਥ ਕਾਫੀ ਲੰਬੇ ਨੇ। ਉਹਨਾਂ ਨੂੰ ਅਸੀਂ ਉੱਥੋਂ ਤੱਕ ਅ, ਜਿਹੜੀ ਵੀ ਕੰਟਰੀ 'ਚ ਬੈਠੇ ਨੇ, ਉੱਥੋਂ ਉਹਨਾਂ ਨੂੰ ਲੀਗਲ ਤਰੀਕੇ ਨਾਲ ਉਹਨਾਂ ਨੂੰ ਅਸੀਂ ਲੈ ਕੇ ਆਵਾਂਗੇ।
तो अब आगे पूछताछ की जाएगी सर, कोर्ट में पेश कर?
ਹਾਂਜੀ, ਉਹ ਸਾਰੀ ਫਾਰਮੈਲਿਟੀ ਚੱਲ ਰਹੀ ਹੈ।
Subscribe to One India channel and never miss an update.